ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਵਾਗਤ ਹੈ ਜੀ ਅੱਜ ਤੁਹਾਡਾ ਇੱਕ ਨਵੀਂ ਵੀਡੀਓ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਠੀਕ ਠਾਕ ਹੋਵੋਗੇ।
ਤੇ ਅੱਜ ਅਸੀਂ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣ ਜਾ ਰਹੇ ਹਾਂ। ਤੇ ਜਿਵੇਂ ਤੁਸੀਂ ਕਹਿ ਲਓ ਇੱਕ ਵੱਡਾ ਸਾਰਾ ਫਰਿੱਜ ਹੈ, ਫਰਿੱਜ ਨਹੀਂ ਕਹਿ ਸਕਦੇ, cold store ਹੈ ਜੀ ਕੋਲ।
ਹਾਂ, ਕੋਲਡ ਸਟੋਰ।
ਤੇ ਗੱਲਬਾਤ ਕਰਾਂਗੇ ਵੀ ਆਲੂ ਨੂੰ ਕਿਵੇਂ ਸਟੋਰ ਕਰਕੇ ਰੱਖਿਆ ਜਾਂਦਾ, ਸਟੋਰ ਦੇ ਵਿੱਚ ਕਿੰਨੀ ਕੁ ਠੰਡ ਹੁੰਦੀ ਹੈ ਤੇ ਕੀ ਸਿਸਟਮ ਹੁੰਦਾ। ਜਦੋਂ ਆਲੂ ਦੀ ਫਸਲ ਪੈਦਾ ਹੁੰਦੀ ਹੈ ਤੇ ਉਦੋਂ ਮਹੀਨਾ ਕੁ ਨਵੇਂ ਆਲੂ ਆਉਂਦੇ ਹੁੰਦੇ ਆ ਮਾਰਕੀਟ ਦੇ ਵਿੱਚ, ਮੰਡੀ ਦੇ ਵਿੱਚ, ਤੇ ਉਸ ਤੋਂ ਬਾਅਦ ਗਿਆਰਾਂ ਮਹੀਨੇ ਤਾਂ ਆਪਾਂ ਇਹ ਕੋਲਡ ਸਟੋਰ ਵਾਲੇ ਆਲੂ ਖਾਂਦੇ ਹੁੰਦੇ ਹਾਂ। ਤੇ ਤੁਹਾਨੂੰ ਸਾਰਾ ਪ੍ਰੋਸੈਸ ਦਿਖਾਵਾਂਗੇ ਇਹ ਕੀ ਹੁੰਦਾ ਹੈ, ਕੀ ਹਿਸਾਬ ਕਿਤਾਬ ਹੁੰਦਾ ਕੋਲਡ ਸਟੋਰ ਦੇ ਵਿੱਚ, ਤੇ ਬਹੁਤ ਹੀ interesting video ਹੋਣ ਵਾਲੀ ਹੈ ਇਹ।
ਜੁੜੇ ਰਹੋ ਸਾਡੀ ਵੀਡੀਓ ਦੇ ਨਾਲ ਤੇ ਤੁਸੀਂ ਵੀ ਦੇਖੋ ਕਿਵੇਂ ਆਲੂਆਂ ਨੂੰ ਸਟੋਰ ਕੀਤਾ ਜਾਂਦਾ ਹੈ ਤੇ ਕਿਵੇਂ ਆਪਣੇ ਤੱਕ ਪਹੁੰਚਦੇ ਆ।
ਤੇ ਜਿਹੜੀ ਤੁਸੀਂ ਆਹ ਸਾਰੀ ਬਿਲਡਿੰਗ ਦੇਖ ਰਹੇ ਹੋ ਵੱਡੀ, ਤੇ ਸਾਰੀ ਇਹ ਕੋਲਡ ਸਟੋਰ ਦੀ ਬਿਲਡਿੰਗ ਹੈ ਜੀ। ਤੇ ਇੱਧਰਲੇ ਪਾਸੇ ਸਾਰਾ ਪ੍ਰੋਸੈਸ ਵਗੈਰਾ ਜੋ ਟਰਾਂਸਫਾਰਮਰ ਵਗੈਰਾ ਲੱਗਿਆ ਹੋਇਆ ਸਾਰਾ, ਤੇ ਸਾਹਮਣੇ ਐਂਟਰੀ ਪੁਆਇੰਟ ਹੈ। ਤੇ ਪਹਿਲਾਂ ਤੁਹਾਨੂੰ ਇੱਧਰ ਜੋ ਮੋਟਰਾਂ ਵਗੈਰਾ ਲੱਗੀਆਂ ਹੋਈਆਂ ਉਹ ਦਿਖਾ ਦਿੰਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਅੰਦਰ ਚੱਲਾਂਗੇ ਕੋਲਡ ਸਟੋਰ ਦੇ। ਤੇ ਸਾਰਾ ਆਪਰੇਟਿੰਗ ਰੂਮ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਮੋਟਰਾਂ ਲੱਗੀਆਂ ਹੋਈਆਂ ਨੇ। ਇੱਕ ਮੋਟਰ ਹੈਗੀ ਹੈ ਜੀ ਪੰਜਾਹ ਐਚ ਪੀ ਦੀ ਤੇ ਇੱਕ ਸੱਠ ਐਚ ਪੀ ਦੀ ਮੋਟਰ ਹੈ। ਤੇ ਜੋ ਆਹ ਚੀਜ਼ਾਂ ਨੇ ਇਹ ਕੰਪਰੈਸਰ ਹੈ ਜੀ। ਇਹ ਆਪਣੇ ਫਰਿੱਜ ਦੇ ਵਿੱਚ ਕੰਪਰੈਸਰ ਹੁੰਦਾ, ਏ ਸੀ ਦੇ ਵਿੱਚ ਕੰਪਰੈਸਰ ਹੁੰਦਾ, ਬਸ ਇਹ ਇਹਦਾ ਸਾਈਜ਼ ਮਾੜਾ ਜਿਹਾ ਵੱਡਾ, ਉਹ ਛੋਟੇ ਪੱਧਰ ਦੇ ਹੁੰਦੇ, ਇਹ ਵੱਡੇ ਆ। ਇੱਕ ਕੰਪਰੈਸਰ ਇੱਧਰ ਹੈ ਜੀ ਤੇ ਇੱਕ ਕੰਪਰੈਸਰ ਇੱਧਰ ਹੈ। ਤੇ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ ਟੈਂਕ, ਤੇ ਇਹਦੇ ਵਿੱਚ ਗੈਸ ਭਰੀ ਹੋਈ ਹੈ ਜੀ। ਤੇ ਇਸ ਤੋਂ ਬਾਅਦ ਜਦੋਂ ਕੰਪਰੈਸਰ ਚੱਲਦੇ ਆ, ਗੈਸ ਨੂੰ ਕੰਪਰੈਸ ਕਰਕੇ ਤੇ ਇਹ ਪਾਈਪਾਂ ਦੇ ਰਾਹੀਂ ਕੋਲਡ ਸਟੋਰ ਦੇ ਵਿੱਚ ਜਾਂਦੀ ਹੈ। ਤੇ ਅੰਦਰ ਇੱਕ ਕੂਲਿੰਗ ਸਿਸਟਮ ਵੱਖਰਾ ਲੱਗਿਆ ਹੋਇਆ, ਪੱਖੇ ਲੱਗੇ ਹੁੰਦੇ ਆ, ਤੇ ਸਾਰਾ ਕੋਲਡ ਸਟੋਰ ਠੰਡਾ ਹੋ ਜਾਂਦਾ। ਤੇ ਆ ਮਗਰਲੇ ਪਾਸੇ ਜੀ ਸਾਰੇ ਇਲੈਕਟ੍ਰਿਕ ਪੈਨਲ ਵਗੈਰਾ ਆ ਗਏ। ਤੇ ਇਸ ਕਮਰੇ ਤੋਂ ਸਾਰਾ ਜੋ ਇਹ ਕੋਲਡ ਸਟੋਰ ਆ ਇੱਥੋਂ ਹੀ ਆਪਰੇਟ ਹੁੰਦਾ, ਇੱਥੋਂ ਹੀ ਚੱਲਦਾ ਤੇ ਇੱਥੋਂ ਹੀ ਬੰਦ ਹੋ ਜਾਂਦਾ ਹੈ। ਤੇ ਇੱਧਰਲੇ ਪਾਸੇ ਜੋ ਗੈਸ ਹੁੰਦੀ ਹੈ ਉਹਨੂੰ ਠੰਡਾ ਕਰਨ ਲਈ ਕੋਇਲਾਂ ਲੱਗੀਆਂ ਹੋਈਆਂ। ਤੇ ਫਿਲਹਾਲ ਇਹ ਇਸ ਵੇਲੇ ਬੰਦ ਕੀਤਾ ਹੋਇਆ ਜੀ ਕੋਲਡ ਸਟੋਰ। ਇੱਕ ਦਿਨ ਦੇ ਵਿੱਚੋਂ ਘੰਟਾ ਦੋ ਘੰਟੇ ਇਹ ਬੰਦ ਕਰ ਦਿੰਦੇ ਹੁੰਦੇ ਆ। ਤੇ ਕੋਇਲਾਂ ਚੱਲਦੀਆਂ ਹੁੰਦੀਆਂ, ਜਿਵੇਂ ਪਾਣੀ ਡਿੱਗਦਾ ਹੁੰਦਾ, ਮੀਂਹ ਦਾ ਪਾਣੀ ਡਿੱਗਦਾ ਹੁੰਦਾ, ਤੇ ਉਸੇ ਤਰ੍ਹਾਂ ਹੀ ਮਹਿਸੂਸ ਹੁੰਦਾ ਇੱਥੇ, ਉਸੇ ਤਰ੍ਹਾਂ ਹੀ ਫੀਲ ਹੁੰਦਾ। ਤੇ ਇੱਥੇ ਖੜ੍ਹ ਕੇ ਯਾਰ ਬਹੁਤ ਮਜ਼ਾ ਆਉਂਦਾ ਉਸ ਟਾਈਮ। ਤੇ ਇੱਧਰ ਟਰਾਂਸਫਾਰਮਰ ਹੈ ਜੀ। ਇਸ ਕੋਲਡ ਸਟੋਰ ਨੂੰ ਚਲਾਉਣ ਵਾਸਤੇ ਸਪੈਸ਼ਲ ਕਨੈਕਸ਼ਨ ਦੀ ਲੋੜ ਹੁੰਦੀ ਹੈ। ਵਾਟ ਦਾ ਟਰਾਂਸਫਾਰਮਰ ਲੱਗਿਆ ਹੋਇਆ ਜੀ ਇੱਥੇ। ਤੇ ਇਹਦੀ ਬਿਜਲੀ ਦੀ ਖਪਤ ਦੀ ਗੱਲ ਕਰੀਏ ਤਾਂ ਘੱਟੋ ਘੱਟ ਕਹਿੰਦੇ ਸਵਾ ਲੱਖ ਰੁਪਈਆ ਤਾਂ ਮਹੀਨੇ ਦਾ ਬਿਜਲੀ ਦਾ ਬਿੱਲ ਆ ਜਾਂਦਾ।
ਪਾਵਰ ਕੰਜੰਪਸ਼ਨ ਬਹੁਤ ਜ਼ਿਆਦਾ ਹੈ ਕੋਲਡ ਸਟੋਰ ਦੀ, ਤੇ ਐਡੇ ਵੱਡੇ ਏਰੀਆ ਨੂੰ ਕੋ ਠੰਡਾ ਕਰਨਾ ਹਨਾ, ਬਿਜਲੀ ਦੀ ਕੰਜੰਪਸ਼ਨ ਤਾਂ ਹੋਏਗੀ ਬਹੁਤ ਜ਼ਿਆਦਾ।
A few moments later.
ਤੇ ਉਹਨਾਂ ਜੋ ਇਹ ਕੂਲਿੰਗ ਪਹਿਲਾਂ ਠੰਡਾ ਕਰਨ ਵਾਸਤੇ ਪਲਾਂਟ ਹੈ, ਇਹ ਚੱਲ ਰਿਹਾ। ਤੇ ਜੋ ਪਾਈਪਾਂ ਤੁਸੀਂ ਦੇਖ ਰਹੇ ਹੋ ਪਿੱਛੇ, ਉਹਨਾਂ ਦੇ ਵਿੱਚ ਗਰਮ ਗੈਸ ਹੁੰਦੀ ਹੈ ਤੇ ਜੋ ਉੱਪਰ ਪਾਣੀ ਡਿੱਗ ਰਿਹਾ, ਇਹ ਗੈਸ ਨੂੰ ਠੰਡਾ ਕਰਦਾ। ਪੂਰੀ ਠੰਡੀ ਠੰਡੀ ਹਵਾ ਚੱਲ ਰਹੀ ਹੈ ਇੱਥੇ।
ਠੰਡੀ ਠੰਡੀ ਹਵਾ, ਬਰੀਕ ਬਰੀਕ ਬੂੰਦਾਂ ਡਿੱਗ ਰਹੀਆਂ ਪਾਣੀ ਦੀਆਂ, ਹਵਾ ਨਾਲ ਆ ਰਹੀ ਹੈ, ਮੂੰਹ ਤੇ ਡਿੱਗ ਰਹੀ ਹੈ।
ਹਾਂ, ਤੇ ਇੱਧਰਲੇ ਪਾਸੇ ਦੀ ਹੁਣ ਮੋਟਰਾਂ ਚੱਲ ਪਈਆਂ, ਇਹ ਕੰਪਰੈਸਰ ਚੱਲ ਰਿਹਾ, ਮੋਟਰ ਚੱਲ ਰਹੀ ਹੈ ਇੱਕ। ਜਿਵੇਂ ਪੂਰਾ ਮੀਂਹ ਪੈ ਰਿਹਾ ਹੁੰਦਾ, ਉਹੀ ਫੀਲ ਆ ਰਹੀ ਹੈ।
A few moments later.
ਇਹ ਕੋਲਡ ਸਟੋਰ ਦਾ ਐਂਟਰੀ ਗੇਟ ਹੈ ਜੀ। ਇਸ ਟਾਈਮ ਇੰਜ ਹੈ ਜੀ, ਇੱਥੇ ਸਾਰਾ ਖਾਲੀ ਹੈ, ਤੇ ਕਿਉਂਕਿ ਹੁਣ ਚੱਲ ਰਿਹਾ ਜੂਨ ਦਾ ਮਹੀਨਾ, ਜਿੰਨਾ ਵੀ ਆਲੂ ਹੈ ਸਾਰਾ ਅੰਦਰ ਲੱਗ ਚੁੱਕਿਆ। ਤੇ ਜਦੋਂ ਫਰਵਰੀ ਜਾਂ ਮਾਰਚ ਦਾ ਮਹੀਨਾ ਆਉਂਦਾ, ਉਦੋਂ ਆਲੂ ਦੀ ਫਸਲ ਆਉਂਦੀ ਹੈ ਇੱਥੇ, ਤੇ ਪੂਰੀਆਂ ਲਹਿਰਾਂ ਬਹਿਰਾਂ ਲੱਗੀਆਂ ਹੁੰਦੀਆਂ ਤੇ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ। ਗੱਡੀਆਂ, ਟਰੈਕਟਰ, ਟਰਾਲੀਆਂ ਤੇ ਬਹੁਤ ਕੁਝ ਖੜਾ ਹੁੰਦਾ ਇੱਥੇ। ਚਾਰੇ ਪਾਸੇ ਖਾਲੀ ਹੈ, ਬਿਲਕੁਲ ਸੁੰਨਸਾਨ ਹੈ। ਤੇ ਚਲੋ ਆਪਾਂ ਚੱਲਦੇ ਹਾਂ ਕੋਲਡ ਸਟੋਰ ਦੇ ਅੰਦਰ, ਇੱਧਰ ਦੀ ਕਰਦੇ ਹਾਂ ਐਂਟਰੀ।
ਕੋਲਡ ਸਟੋਰ ਦਾ ਦਰਵਾਜ਼ਾ ਹੀ ਬਹੁਤ ਜ਼ਿਆਦਾ ਹੈਵੀ ਹੈ।
ਹੂੰ ਤੇ ਲਓ ਜੀ, ਕੋਲਡ ਸਟੋਰ ਤੇ ਸ਼ਿਮਲਾ ਕੋਲਡ ਸਟੋਰ ਤੇ ਦੇਖੋ ਸਾਰੀਆਂ ਆਲੂ ਦੀਆਂ ਬੋਰੀਆਂ ਪਈਆਂ ਚਾਰੇ ਪਾਸੇ।
ਅਸੀਂ ਕਰ ਗਏ ਐਂਟਰ ਸ਼ਿਮਲੇ 'ਚ।
ਤੇ ਇਸ ਕੋਲਡ ਸਟੋਰ ਦੀ ਜੇਕਰ ਆਪਾਂ ਗੱਲ ਕਰੀਏ, ਇਹਦੀਆਂ ਪੰਜ ਮੰਜ਼ਲਾਂ ਜੀ, ਇੱਕ ਬੇਸਮੈਂਟ ਹੈ ਤੇ ਇਸ ਤੋਂ ਉੱਪਰ ਆਪਣੀਆਂ ਚਾਰ ਮੰਜ਼ਲਾਂ ਹੋਰ ਹੈ। ਇਹ ਸਾਰੀਆਂ ਚਾਰ ਮੰਜ਼ਲਾਂ ਦੇ ਵਿੱਚ ਆਲੂ ਦੀਆਂ ਬੋਰੀਆਂ ਪਈਆਂ ਹੋਈਆਂ। ਤੇ ਤਕਰੀਬਨ ਇੱਥੇ ਆਪਾਂ ਪਤਾ ਕੀਤਾ, ਕਹਿੰਦੇ ਸੱਠ ਤੋਂ ਪੈਂਹਠ ਹਜ਼ਾਰ ਆਲੂ ਦੀ ਬੋਰੀ ਇੱਥੇ ਲੱਗ ਜਾਂਦੀ ਹੈ ਸਟੋਰ ਦੇ ਵਿੱਚ।
ये तो लेटेस्ट न्यूज़ है।
ਇੱਕ ਬੋਰੀ ਦੇ ਵਿੱਚ ਲਗਭਗ ਪੰਜਾਹ ਕਿੱਲੋ ਆਲੂ ਹੁੰਦਾ ਜੀ, ਤੇ ਸੱਠ ਪੈਂਹਠ ਹਜ਼ਾਰ ਬੋਰੀ ਲੱਗ ਗਈ ਆਲੂ ਦੀ। ਤੇ ਤੁਸੀਂ ਦੇਖ ਸਕਦੇ ਹੋ ਨਾ ਕਿੰਨੀ ਕੁਆਂਟੀਟੀ ਹੋ ਗਈ ਆਲੂਆਂ ਦੀ। ਤੇ ਚਾਰੇ ਪਾਸੇ ਦੇਖੋ ਤੁਸੀਂ aalu hi aalu।
जब तक रहेगा samose mein aalu.
ਤੇ ਨੀਚੇ ਪਹਿਲਾਂ ਆਪਾਂ ਬੇਸਮੈਂਟ 'ਤੇ ਚੱਲਦੇ ਹਾਂ। ਤੇ ਹਨੇਰਾ ਕਾਫੀ ਹੈ ਜੀ, ਫਲੈਸ਼ ਜਗਾ ਲਈ ਆਪਾਂ। ਤੇ ਇੱਥੇ ਬਹੁਤ ਜ਼ਿਆਦਾ ਆਲੂ ਹੈ, ਘੱਟੋ ਘੱਟ ਕਹਿੰਦੇ ਇੱਥੇ ਵੀਹ ਹਜ਼ਾਰ ਗੱਟਾ ਆਲੂ ਦਾ ਪਿਆ ਹੋਇਆ ਇੱਥੇ।
ਇਹਨਾਂ ਤੇ ਨੰਬਰ ਲਾਏ ਹੁੰਦੇ ਆ ਜਿਨ੍ਹਾਂ ਦੀ ਹੁੰਦੀ ਆ।
ਬਿਲਕੁਲ ਸਾਰੇ ਗੱਟਿਆਂ ਦੇ ਨੰਬਰ ਲੱਗੇ ਹੁੰਦੇ ਆ ਲੋਟ ਵਾਈਜ਼, ਤੇ ਜਿਹੜੇ ਵਪਾਰੀ ਦੇ ਹੁੰਦੇ ਆ ਤੇ ਉਸੇ ਤਰ੍ਹਾਂ ਹੀ ਤਰਤੀਬਵਾਰ ਰੱਖੇ ਹੁੰਦੇ ਆ, ਤੇ ਬਾਅਦ 'ਚ ਸਾਰੇ ਗੱਟੇ ਚੱਕ ਲਏ ਜਾਂਦੇ ਆ ਜੀ ਇਸੇ ਤਰ੍ਹਾਂ ਹੀ ਤਰਤੀਬ ਵਾਈਜ਼।
ਦੇਖੋ, ਆਹ ਜਿਹੜੀ ਲੱਕੜ ਹੈ ਨਾ, ਇਹ ਵੀ ਪੂਰੀ ਠੰਡੀ ਹੈ, ਜਿਵੇਂ ਲੋਹੇ ਵਾਲੀ ਹੁੰਦੀ ਹੈ ਨਾ ਲੱਕੜ, ਲੱਗ ਰਿਹਾ ਲੋਹਾ ਹੁੰਦਾ ਜਿਵੇਂ।
ਹੂੰ ਅਸੀਂ ਅੰਦਰ ਆਏ ਹਾਂ ਤੇ ਯਾਰ ਪੂਰਾ ਠੰਡਾ ਠੰਡਾ ਮਹਿਸੂਸ ਹੋਣ ਲੱਗ ਪਿਆ, ਤੇ ਜਿਵੇਂ ਕਿਸੇ ਠੰਡੀ ਏਰੀਏ 'ਚ, ਪਹਾੜੀ
ਅੱਛਾ।
ਏਰੀਆ 'ਚ, ਪਹਾੜੀ ਏਰੀਆ 'ਚ ਸਹੀ ਹੈ।
ਏਰੀਏ 'ਚ ਆ ਗਏ ਹੋਈਏ ਜਾਂ ਅਸੀਂ ਫਰਿੱਜ ਦੇ ਵਿੱਚ ਵੜ ਗਏ ਹੋਈਏ।
ਮਜ਼ਾ ਆਇਆ।
ਤੇ ਇੱਧਰ ਤੁਹਾਨੂੰ ਪਹਿਲਾਂ ਟੈਂਪਰੇਚਰ ਦਿਖਾ ਦਈਏ, ਕੋਲਡ ਸਟੋਰ ਦਾ ਟੈਂਪਰੇਚਰ ਕਿੰਨਾ ਰਹਿੰਦਾ। ਹਾਲੇ ਕਿ ਉਹ ਇਹਦਾ ਕੂਲਿੰਗ ਸਿਸਟਮ ਬੰਦ ਕੀਤਾ ਹੋਇਆ ਤੇ ਫਿਰ ਵੀ ਅੰਦਰ ਖੜਨਾ ਬਹੁਤ ਮੁਸ਼ਕਲ ਹੋਇਆ ਪਿਆ। ਹਾਂ, ਤੁਸੀਂ ਦੇਖ ਸਕਦੇ ਹੋ ਜੋ ਆ ਕਾਲੀ ਜਿਹੀ ਲਾਈਨ ਦੇਖ ਰਹੇ ਹੋ ਇੱਥੇ ਜਾ ਤੇ ਜ਼ੀਰੋ ਡਿਗਰੀ ਦੇ ਨੇੜੇ ਤੇੜੇ ਆ, ਜ਼ੀਰੋ ਤੋਂ ਮਾੜਾ ਜਿਹਾ ਇੱਕ ਪੁਆਇੰਟ ਉੱਪਰ ਹੈ ਜੀ। ਕਹਿ ਸਕਦੇ ਹਾਂ ਆਪਾਂ ਇੱਕ ਡਿਗਰੀ ਦੇ ਨੇੜੇ ਤੇੜੇ ਟੈਂਪਰੇਚਰ ਹੋਊਗਾ ਇੱਥੇ ਇਸ ਵੇਲੇ। ਤੇ ਬਾਹਰ ਸੀਗਾ ਚੁਤਾਲੀ ਡਿਗਰੀ ਟੈਂਪਰੇਚਰ ਤੇ
ਹੁਣ ਅਸੀਂ ਪਹੁੰਚ ਗਏ ਹਾਂ ਜ਼ੀਰੋ ਡਿਗਰੀ, ਇੱਕ ਡਿਗਰੀ 'ਚ, ਤੇ ਪੂਰੀ ਠੰਡ ਲੱਗਣ ਲੱਗ ਗਈ ਹੁਣ ਸਾਨੂੰ।
ਹਾਂ ਬਿਲਕੁਲ, ਕਿੱਥੇ ਜ਼ੀਰੋ ਡਿਗਰੀ ਤੇ ਕਿੱਥੇ ਪੰਤਾਲੀ ਡਿਗਰੀ। ਅਸੀਂ ਆ ਗਏ ਜੀ ਪਹਿਲੀ ਮੰਜ਼ਿਲ ਤੇ, ਤੇ ਪਹਿਲੀ ਮੰਜ਼ਿਲ ਤੇ ਦੇਖ ਲਓ ਤੁਸੀਂ ਕਿਵੇਂ ਗੱਟੇ ਚਿਣ ਕੇ ਰੱਖੇ ਹੋਏ ਆਲੂਆਂ ਦੇ, ਤੇ ਇਹੀ ਆਲੂ ਆਪਣੀ ਰਸੋਈਆਂ ਦੇ ਵਿੱਚ ਜਾਂਦਾ ਇੱਥੋਂ।
ਉਧਰ
ਤੇ, ਤੇ ਅੰਦਰ ਦੇਖ ਲਓ ਠੰਡ ਕਿੰਨੀ ਹੈ, ਲੇਬਰ ਲੱਗੀ ਹੋਈ ਹੈ ਤੇ ਉਹਨਾਂ ਨੇ ਕੋਟ ਪਾਏ ਹੋਏ ਆ ਜੀ। ਹਾਂ, ਠੰਡ ਵਾਲੇ ਕੱਪੜੇ ਪਾਏ ਹੋਏ ਇਹਨਾਂ ਨੇ। ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੀ ਠੰਡ ਹੈ ਇਸ ਕੋਲਡ ਸਟੋਰ ਦੇ ਵਿੱਚ। ਚੱਲੀਏ ਉੱਪਰ, ਚਲੋ ਆਪਾਂ ਦੂਜੀ ਮੰਜ਼ਿਲ ਤੇ ਚੱਲਦੇ ਹਾਂ। ਇੱਕ ਗੱਲ ਹੋਰ ਦੱਸ ਦਈਏ ਜੀ, ਜੋ ਇੱਥੇ ਮਾਲ ਰੱਖਿਆ ਜਾਂਦਾ, ਆਲੂ ਰੱਖੇ ਜਾਂਦੇ ਆ, ਇਹ ਆਪਣਾ ਫਰਵਰੀ ਮਾਰਚ ਦੇ ਮਹੀਨੇ ਰੱਖੇ ਜਾਂਦੇ ਆ ਤੇ ਉਸ ਤੋਂ ਬਾਅਦ ਇਹ ਅਕਤੂਬਰ ਨਵੰਬਰ ਤੱਕ ਸਾਰਾ ਸਟੋਰ ਖਾਲੀ ਹੋ ਜਾਂਦਾ। ਉਸ ਤੋਂ ਬਾਅਦ ਫਿਰ ਸਾਫ਼ ਸਫਾਈ ਕਰਕੇ ਨਵੇਂ ਮਾਲ ਵਾਸਤੇ ਇਹਨੂੰ ਰੈਡੀ ਕਰ ਲਿਆ ਜਾਂਦਾ। ਤੇ ਹੁਣ ਅਸੀਂ ਚੱਲਦੇ ਹਾਂ ਜੀ ਉੱਪਰ, ਜਿੱਥੇ ਇਹ ਕੂਲਿੰਗ ਸਿਸਟਮ ਕੰਮ ਕਰਦਾ, ਪੱਖੇ ਲੱਗੇ ਹੋਏ ਆ, ਵੀ ਕਿੰਨੀ ਕੁ ਠੰਡ ਆ ਉੱਥੇ, ਉੱਪਰ ਜਾ ਕੇ ਦੇਖਦੇ ਆ। ਆ ਜਾਓ। ਆਹ ਜੀ ਕੂਲਿੰਗ ਕੋਇਲਾਂ ਲੱਗੀਆਂ ਹੋਈਆਂ ਅੰਦਰ ਤੇ ਇਹਨਾਂ ਦੇ ਵਿੱਚ ਪੱਖੇ ਲੱਗੇ ਹੋਏ ਤਿੰਨ ਤਿੰਨ। ਤੇ ਇਹ ਕੂਲਿੰਗ ਕੋਇਲਾਂ ਇੱਕ ਇੱਧਰ ਹੈ ਜੀ ਤੇ ਇੱਕ ਸਾਹਮਣੇ ਤੇ ਇੱਕ ਪਰਲੇ ਪਾਸੇ ਹੈ ਜੀ,
ਕਿੰਨੀ ਠੰਡ ਹੈ ਨਾ।
ਇੱਕ ਇੱਧਰਲੇ ਪਾਸੇ ਜੀ। ਤਿੰਨ ਕੂਲਿੰਗ ਕੋਇਲਾਂ ਇੱਧਰ ਲੱਗੀਆਂ ਹੋਈਆਂ ਤੇ ਤਿੰਨ ਹੀ ਸਾਹਮਣੇ ਵਾਲੇ ਪਾਸੇ ਲੱਗੀਆਂ ਹੋਈਆਂ।
ਉਹ
ਟੋਟਲ ਛੇ ਕੂਲਿੰਗ ਕੋਇਲਾਂ ਹੈ ਜੀ। ਤੇ ਪੱਖੇ ਲਗਾਤਾਰ ਚੌਵੀ ਘੰਟੇ ਚੱਲਦੇ ਰਹਿੰਦੇ ਆ। ਪਲਾਂਟ ਹੁੰਦਾ ਉਹ ਬੰਦ ਕਰ ਦਿੱਤਾ ਜਾਂਦਾ ਤੇ ਪਰ ਕੂਲਿੰਗ ਇੱਥੇ ਯਾਰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕੂਲਿੰਗ ਹੈ ਜੀ ਇੱਥੇ। ਤੇ ਥੱਲੇ ਤਾਂ ਇਹ ਟੈਂਪਰੇਚਰ ਘੱਟ ਸੀਗਾ
ਇੱਥੇ ਇੱਥੇ ਪੂਰਾ ਠੰਡ ਪੂਰੀ ਮਹਿਸੂਸ ਹੋ ਰਹੀ ਹੈ, ਜਿਵੇਂ ਆਪਾਂ ਠੰਡੇ ਏਰੀਏ 'ਚ ਚਲੇ ਗਏ ਨਾ, ਬਾਹਰ ਮਹਿਸੂਸ ਹੋ ਰਿਹਾ ਪੂਰਾ।
शाबाश बेटा।
ਤੇ, ਤੇ ਪੂਰੀ ਠੰਡੀ ਹਵਾ ਲੱਗ ਰਹੀ ਹੈ ਇੱਥੇ। ਮੇਰੇ ਖਿਆਲ 'ਚ ਜ਼ੀਰੋ ਡਿਗਰੀ ਤੋਂ ਵੀ ਘੱਟ ਹੋਣੀ ਆ ਹਵਾ ਤੇ ਫਲੋ ਵੀ ਕਾਫੀ ਤੇਜ਼ ਹੈ। ਜਦੋਂ ਇਹ ਆਪਣਾ ਨਵੰਬਰ ਦੇ ਮਹੀਨੇ ਜਾਂ ਅਕਤੂਬਰ ਨਵੰਬਰ ਦੇ ਮਹੀਨੇ ਖਾਲੀ ਹੋ ਜਾਂਦਾ ਤੇ ਉਸ ਤੋਂ ਬਾਅਦ ਸਾਰੇ ਇੱਥੇ ਰਿਪੇਅਰ ਕੀਤੀ ਜਾਂਦੀ ਹੈ, ਕਿਉਂਕਿ ਜਿੰਨਾ ਵੀ ਇਹ ਢਾਂਚਾ ਖੜਾ ਕੀਤਾ ਹੋਇਆ ਕੰਕਰੀਟ ਗਾਡਰਾਂ ਤੇ ਲੱਕੜ ਦੇ ਬੱਤਿਆਂ ਰਾਹੀਂ ਖੜਾ ਕੀਤਾ ਹੋਇਆ।
ਆਹ ਦੇਖ ਲਓ ਤੁਸੀਂ, ਜਿਵੇਂ ਆਹ ਪਿੱਲਰ ਹੋ ਗਏ ਜੀ, ਲੋਹੇ ਦੇ ਗਾਡਰ ਹੋ ਗਏ ਤੇ ਸਾਰੇ ਬੱਤੇ ਆ ਜੀ। ਇਹ ਬੱਤਾ ਸਿਸਟਮ, ਲੱਕੜ ਦੇ ਬੱਤੇ ਲੱਗੇ ਹੋਏ ਆ, ਕਿਉਂਕਿ ਵਜ਼ਨ ਬਹੁਤ ਜ਼ਿਆਦਾ ਹੁੰਦਾ ਤੇ ਟਾਈਮ ਪਾ ਕੇ ਫਿਰ ਇਹ ਜੋ ਬੱਤੇ ਆ ਟੁੱਟ ਜਾਂਦੇ ਆ, ਰਿਪੇਅਰ ਵਗੈਰਾ ਹੁੰਦੀ ਰਹਿੰਦੀ ਹੈ। ਇਹ ਖਾਲੀ ਹੁੰਦਾ ਫਿਰ ਹੀ ਰਿਪੇਅਰ ਸੰਭਵ ਹੈ, ਕਿਉਂਕਿ ਇੰਨੀ ਇੰਨਾ ਵਜ਼ਨ ਪਿਆ ਇਹਨਾਂ ਦੇ ਉੱਤੇ ਹੁਣ ਕੁਝ ਵੀ ਨਹੀਂ ਹੋ ਸਕਦਾ। ਥੱਲੇ ਅਸੀਂ ਦੇਖਿਆ ਸੀ, ਥੱਲੇ ਨਾ ਕਈ ਬੱਤੇ ਟੁੱਟੇ ਹੋਏ ਆ ਤੇ ਉਹ ਕਹਿੰਦੇ ਜਦੋਂ ਸਾਰਾ ਮਾਲ ਬਾਹਰ ਨਿਕਲ ਜਾਊਗਾ ਤੇ ਉਸ ਤੋਂ ਬਾਅਦ ਇਹਦੀ ਰਿਪੇਅਰ ਹੋਊਗੀ।
ਹੁਣ ਤੁਹਾਨੂੰ ਵੀਡੀਓ ਦੇ ਵਿੱਚ ਤਾਂ ਸ਼ਾਇਦ ਨਾ ਦਿਖ ਰਿਹਾ ਹੋਵੇ, ਪਰ ਸਾਡੇ ਮੂੰਹ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਹੈ ਪੂਰਾ, ਜਿਵੇਂ ਆਪਣਾ ਦਸੰਬਰ ਜਨਵਰੀ ਦਾ ਮਹੀਨਾ ਹੁੰਦਾ ਨਾ, ਪੂਰੀ ਠੰਡ ਹੁੰਦੀ ਹੈ, ਹਾਂ, ਧੁੰਦਾਂ ਪੈਂਦੀ ਆ, ਉਵੇਂ ਸਾਡੇ ਮੂੰਹ ਦੇ ਵਿੱਚੋਂ ਵੀ ਧੂੰਆਂ ਨਿਕਲ ਰਿਹਾ ਹੈ।
<laughs> ਹਾਂ, ਪੂਰੀ ਪੋਹ ਦਾ ਮਹੀਨਾ, ਜਿਵੇਂ ਪੋਹ ਦਾ ਮਹੀਨਾ ਹੁੰਦਾ, ਧੁੰਦਾਂ ਪੈਂਦੀਆਂ ਹੁੰਦੀਆਂ। ਹੂੰ ਤੇ ਟੈਂਪਰੇਚਰ ਇੱਥੇ ਜ਼ੀਰੋ ਡਿਗਰੀ ਦੇ ਨੇੜੇ ਤੇੜੇ ਆ ਜੀ, ਤੇ ਮਾਈਨਸ ਵੀ ਹੋ ਜਾਂਦਾ ਰਾਤ ਨੂੰ ਜਦੋਂ ਪਲਾਂਟ ਚੱਲਦਾ ਹੁੰਦਾ, ਤੇ ਬਹੁਤ ਜ਼ਿਆਦਾ ਠੰਡ ਹੁੰਦੀ ਹੈ ਤੇ ਕੋਈ ਵੀ ਜਿਹੜਾ ਕਰਮਚਾਰੀ ਅੰਦਰ ਰਹਿ ਨਹੀਂ ਸਕਦਾ, ਇੰਨੀ ਜ਼ਿਆਦਾ ਠੰਡ ਹੁੰਦੀ ਹੈ। ਤੇ ਸਾਰਾ ਸਟੋਰ ਰਾਤ ਨੂੰ ਬੰਦ ਕਰਕੇ ਲੌਕ ਕਰ ਦਿੰਦੇ ਆ ਤੇ ਸਾਰੀ ਜੋ ਲੇਬਰ ਹੈ ਸਾਰੀ ਬਾਹਰ ਨਿਕਲ ਜਾਂਦੀ ਹੈ ਜੀ, ਤੇ ਨਿਕਲਣ 'ਚ ਹੀ ਭਲਾਈ ਹੈ।
बात तो सही है।
ਤੇ ਜਿਹੜੇ ਬੱਤੇ ਪਏ ਹੋਏ, ਇਹਨਾਂ 'ਚ ਥੋੜਾ ਥੋੜਾ ਡਿਸਟੈਂਸ ਦਿੱਤਾ ਹੋਇਆ ਤਾਂ ਕਿ ਸਾਰਿਆਂ ਨੂੰ ਪ੍ਰੋਪਰ ਹਵਾ ਜਿਹੜੀ ਹੈ ਕ੍ਰਾਸ ਹੁੰਦੀ ਰਹੇ, ਕੂਲਿੰਗ ਸਾਰੇ 'ਚ ਜਾਂਦੀ ਰਹੇ। ਇਹ ਤੁਸੀਂ ਦੇਖ ਸਕਦੇ ਹੋ, ਸਾਰੇ ਬੱਤੇ ਏਦਾਂ ਹੀ ਸਪੇਸ ਪਾ ਕੇ ਲਾਏ ਹੋਏ ਆ ਉਹਨਾਂ ਨੇ।
ਹਾਂਜੀ, ਜਿਹੜਾ ਉੱਪਰ ਪਲਾਂਟ ਆ ਕੂਲਿੰਗ ਵਾਲਾ, ਉਹ ਪੱਖੇ ਲੱਗੇ ਹੋਏ, ਉਹਨਾਂ ਦੀ ਸਾਰੀ ਹਵਾ ਨੀਚੇ ਤੱਕ ਆਉਂਦੀ ਹੈ ਜੀ, ਸਾਰੇ ਸਟੋਰ ਦੇ ਵਿੱਚ ਫੈਲ ਜਾਂਦੀ ਹੈ। ਤੇ ਜਿਹੜਾ ਇਹ ਜਿੰਨਾ ਵੀ ਇੱਥੇ ਬੋਰੀ ਪਈ ਆਲੂ ਵਾਲੀ, ਤੇ ਜਦੋਂ ਇਹ ਤਿੰਨ ਕੁ ਮਹੀਨਿਆਂ ਬਾਅਦ ਸਾਰੇ ਮਾਲ ਦੀ ਪਲਟੀ ਮਾਰ ਦਿੰਦੇ ਆ ਜੀ, ਤੇ ਤਾਂ ਜੋ ਖਰਾਬ ਨਾ ਹੋਵੇ। ਤੇ ਇੱਕ ਥਾਂ 'ਤੇ ਆਲੂ ਪਿਆ ਪਿਆ, ਯਾਨੀ ਕਿ ਹਵਾ ਵਗੈਰਾ ਨਾ ਲੱਗੇ ਜਾਂ ਕੂਲਿੰਗ ਨਾ ਲੱਗੇ ਕਿਸੇ ਪਾਸੇ, ਤਾਂ ਆਲੂ ਖਰਾਬ ਹੋ ਸਕਦਾ। ਇੱਕ ਵਾਰ ਸਾਰੇ ਇਹ ਬੋਰੀਆਂ ਜਿੰਨੀਆਂ ਵੀ ਪਈਆਂ ਸਾਰਿਆਂ ਦੀ ਪਲਟੀ ਮਾਰ ਦਿੱਤੀ ਜਾਂਦੀ ਹੈ। ਤੇ ਪਲਟੀ ਮਾਰਨ ਦਾ ਕੰਮ ਲੇਬਰ ਕਰਦੀ ਹੈ। ਤੁਸੀਂ ਦੇਖ ਹੀ ਲਿਆ, ਲੇਬਰ ਨੇ ਕੋਟ ਪਾਏ ਹੋਏ ਆ, ਗਰਮ ਕੱਪੜੇ ਪਾਏ ਹੋਏ ਆ, ਠੰਡ ਕਰਕੇ ਅੰਦਰ ਠੰਡ ਬਹੁਤ ਜ਼ਿਆਦੀ ਹੈ।
ਹਾਂ, ਤੇ ਪਰ ਜੇ ਅਸੀਂ ਵੀ ਥੋੜਾ ਟਾਈਮ ਰੁਕੇ, ਹੋ ਸਕਦਾ ਸਾਨੂੰ ਵੀ <laughs> ਗਰਮ ਕੱਪੜੇ ਪਾਉਣ ਦੀ ਲੋੜ ਪੈ ਜੇ।
ਸਹੀ ਗੱਲ ਹੈ। ਆ ਕੋਲਡ ਸਟੋਰ ਦੇ ਵਿੱਚ ਜਿੰਨੇ ਵੀ ਬਲੋਕ ਬਣੇ ਹੋਏ ਸਾਰਿਆਂ ਦੀ ਨੰਬਰਿੰਗ ਕੀਤੀ ਹੋਈ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ, ਤੇ ਨੰਬਰਿੰਗ ਵਾਈਜ਼ ਹੀ ਸਾਰਾ ਮਾਲ ਰੱਖਿਆ ਜਾਂਦਾ। ਤੇ ਜਦੋਂ ਵਪਾਰੀ ਆਉਂਦੇ ਲੈਣ ਵਾਸਤੇ, ਉਹਨਾਂ ਨੂੰ ਉਹਨਾਂ ਦਾ ਮਾਲ ਚੁਕਾਇਆ ਜਾਂਦਾ ਨੰਬਰ ਦੇਖ ਕੇ। ਹਰੇਕ ਪਿੱਲਰ ਦੇ ਉੱਪਰ ਨੰਬਰ ਲਿਖੇ ਹੋਏ ਆ। ਉਹ ਵੈਸੇ ਗਰਮੀ ਤੋਂ ਬਚਣ ਲਈ ਠੀਕ ਹੈ ਜੀ, ਇੱਥੇ ਆ ਜਾਏ ਬੰਦਾ ਦਸ ਪੰਦਰਾਂ ਮਿੰਟ ਤੇ, ਪਰ ਬਾਹਲਾ ਚਿਰ ਨਹੀਂ ਰੁਕਿਆ ਜਾ ਸਕਦਾ। ਤੇ ਇਹ ਸੀ ਸਾਡਾ ਯਾਰ ਟੂਰ ਕੋਲਡ ਸਟੋਰ ਦਾ, ਜਿਹੜਾ ਆਪਾਂ ਆਲੂ ਘਰਾਂ 'ਚ ਖਾਂਦੇ ਆ ਨਾ, ਤੁਸੀਂ ਦੇਖ ਲਿਆ ਹੋਣਾ ਵੀ ਕਿਵੇਂ ਸਟੋਰ ਕੀਤਾ ਜਾਂਦਾ। ਤੇ ਇੱਥੋਂ ਫਿਰ ਲੋੜ ਪੈਣ 'ਤੇ ਜਿੰਨੇ ਡਿਮਾਂਡ ਹੁੰਦੀ ਹੈ ਮੰਡੀ 'ਚ, ਤੇ ਇੱਥੋਂ ਵਪਾਰੀ ਆਪਣੀਆਂ ਇਹ ਬੋਰੀਆਂ ਚੱਕ ਲੈਂਦੇ ਆ ਜੀ। ਉਸ ਤੋਂ ਬਾਅਦ ਫਿਰ ਇਹ ਆਲੂ ਆਪਣੇ ਘਰਾਂ 'ਚ ਪਹੁੰਚ ਜਾਂਦਾ ਤੇ ਜਿਹਨੂੰ ਆਪਾਂ ਆਰਾਮ ਨਾਲ ਕੱਟ ਕੇ ਸਬਜ਼ੀ ਬਣਾ ਕੇ ਖਾ ਲੈਂਦੇ ਆ।
ਹੂੰ ਪ੍ਰੋਸੈਸ ਹੁੰਦਾ, ਆਪਾਂ ਨੂੰ ਤਾਂ ਪਤਾ ਹੀ ਨਹੀਂ ਨਾ, ਆਪਾਂ ਤਾਂ ਸਿੱਧਾ ਸਬਜ਼ੀ ਮੰਡੀ ਗਏ, ਲੈ ਆਂਦਾ, ਚਲੋ।
ਤੇ ਇਹਨੂੰ ਸਟੋਰ ਕਰਨ ਦਾ ਐਡਾ ਵੱਡਾ ਪ੍ਰੋਸੈਸ ਹੈ ਜੀ। ਬਿਲਕੁਲ ਜੀ।
ਤੇ ਪਿੱਛੇ ਇਹਨਾਂ ਦੇ ਪਿੱਛੇ ਇੰਨੀ ਮਿਹਨਤ ਕਰਨੀ ਪੈਂਦੀ ਹੈ, ਉਹ ਕਿਸੇ ਨੂੰ ਨਹੀਂ ਪਤਾ ਵੀ ਕਿੰਨੀ ਮਿਹਨਤ ਕਰਨੀ ਪੈਂਦੀ ਹੈ।
ਪੂਰੀ ਸਾਨੂੰ ਦੱਸਿਓ ਤੁਹਾਨੂੰ ਇਹ ਕੋਲਡ ਸਟੋਰ ਦੀ ਵੀਡੀਓ ਕਿਵੇਂ ਲੱਗੀ ਤੇ ਕਿਵੇਂ ਲੱਗਿਆ ਇਹ ਕੋਲਡ ਸਟੋਰ ਦਾ ਟੂਰ।
ਜੇਕਰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।